ਹੁਣ ਤੁਸੀਂ ਪਹਿਲਾਂ ਇੱਕ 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 ਰਾਏ ਤਾਂ ਬਣਾਓ। ਪ੍ਰਵਾਸੀ ਪੰਜਾਬੀਆਂ ਦਾ ਮੁੱਦਾ ਉੱਠਿਆ, ਬੜੇ ਬੇਰਹਿਮੀ ਨਾਲ ਮੈਂ ਕਹਿੰਦਾ ਉਹਨਾਂ ਨੇ ਗੈਰ ਮਨੁੱਖੀ ਤਰੀਕੇ ਨਾਲ ਹੁਸ਼ਿਆਰਪੁਰ ਚ ਬੱਚੇ ਦਾ ਜਿਹੜਾ ਕਤਲ ਕੀਤਾ। ਕ੍ਰਿਮੀਨਲ ਦਾ ਕੋਈ ਧਰਮ ਨਹੀਂ ਹੁੰਦਾ, ਕੋਈ ਜਾਤੀ ਨਹੀਂ ਹੁੰਦੀ, ਕੋਈ ਦੇਸ਼ ਨਹੀਂ, ਕੋਈ ਪ੍ਰਦੇਸ਼ ਨਹੀਂ। ਕ੍ਰਿਮੀਨਲ ਅਪਰਾਧੀ ਦਾ ਅਪਰਾਧੀ ਹੁੰਦਾ, ਸਖਤ ਤੋਂ ਸਖਤ ਸਜ਼ਾ ਮਿਲੂਗੀ, ਫਾਸਟ ਟਰੈਕ ਤੇ ਜਾ ਕੇ ਸਜ਼ਾ ਮਿਲੂਗੀ। ਜਿਉਂ ਲੱਗੇ ਤੁਹਾਡੇ ਤੁਹਾਡੇ ਆਪਣੇ ਅੱਜ ਆਏ ਨਹੀਂ ਉਹ, ਉਹ ਕਹਿੰਦੇ ਕੱਢੋ ਇਹਨਾਂ ਨੂੰ। ਯਾਰ ਆਪਣੇ ਬੰਦੇ ਕਿੰਨੇ ਨੇ ਉੱਥੇ ਕਲਕੱਤੇ, ਛੱਤੀਸਗੜ੍ਹ, ਮਹਾਰਾਸ਼ਟਰ, ਅਹਿਮਦਾਬਾਦ, ਵੱਡੇ ਵੱਡੇ ਟਰੱਕਾਂ ਦੇ ਬਿਜ਼ਨਸ ਨੇ, ਵੱਡੇ ਵੱਡੇ ਬਿਜ਼ਨਸ ਨੇ, ਯੂਪੀ ਸਾਰਾ ਭਰਿਆ ਪਿਆ ਪੰਜਾਬੀਆਂ ਨਾਲ। ਉਹਨਾਂ ਦਾ ਕੀ ਕਰਾਂਗੇ ਫਿਰ? ਉਹਨਾਂ ਟਰੱਕਾਂ ਨੂੰ ਅੱਗ ਲਾਉਣ ਲੱਗ ਜਾਣਗੇ ਉਹ। ਹਾਂ, ਕੋਈ ਲਾਅ ਐਂਡ ਆਰਡਰ ਜਾਂ ਕਾਨੂੰਨ ਨੂੰ ਹੱਥ ਚ ਲੈਂਦਾ ਬਿਲਕੁਲ ਨਹੀਂ ਬਖਸ਼ਾਂਗੇ ਅਸੀਂ, ਅਸੀਂ ਨਹੀਂ ਦੇਖਣਾ ਕਿੱਥੋਂ ਦਾ ਇਹ। ਸੋ ਇਸ ਕਰਕੇ ਉਹ ਤੁਹਾਡੇ ਵਾਲਾ ਬੰਦਾ ਕਹੀ ਜਾਂਦਾ ਕੱਢੋ, ਤੁਹਾਡਾ ਪ੍ਰਧਾਨ ਜਾ ਕੇ ਬਿਹਾਰ ਚ ਵੋਟਾਂ ਨੇ ਕਹਿੰਦਾ ਸਾਡਾ ਇਹਨਾਂ ਬਿਨਾਂ ਸਰਦਾ ਹੀ ਨਹੀਂ। ਤੁਸੀਂ ਇੱਕ ਰਾਏ ਤਾਂ ਬਣਾ ਲਓ। ਉਹ ਕਹਿੰਦਾ ਭੇਜੋ। ਕਿਸਾਨ ਵਿੰਗ ਦਾ ਪ੍ਰਧਾਨ ਤੁਹਾਡਾ ਕਹਿੰਦਾ ਕੱਢੋ, ਆਪ ਜੀਰੀ ਲਾਊਗਾ ਮੈਨੂੰ ਲੱਗਦਾ ਕਿ ਉਹ ਵੜ ਕੇ। ਸੋ ਇਹ ਨਹੀਂ ਹੁੰਦਾ ਕਿ ਤੁਸੀਂ ਬਹਿਣ 'ਚ ਬਹਿ ਕੇ ਕਰ ਦੋ। ਮੈਂ ਕਹਿਣਾ ਮੈਂ ਜੋ ਵੀ ਗਲਤ ਕਰੂਗਾ, ਅਸੀਂ ਲਾਅ ਐਂਡ ਆਰਡਰ 'ਚ ਅੱਜ ਜ਼ਿੰਮੇਦਾਰ ਹਾਂ। ਲਾਅ ਐਂਡ ਆਰਡਰ ਦੇ ਵਿੱਚ ਜਿਹੜਾ ਕੋਈ ਸ਼ੂਟਰ ਹਰਿਆਣੇ ਤੋਂ ਵੀ ਫੜ ਕੇ ਲਿਆਉਂਦੇ ਆ ਜੀ, ਮੱਧ ਪ੍ਰਦੇਸ਼ ਤੋਂ ਫੜ ਕੇ ਲਿਆਉਂਦੇ ਆ ਕੋਈ। ਅਸੀਂ ਹੁਣ ਅਰਮੀਨੀਆ ਫੜੇ ਨੇ ਬੰਦੇ, ਯੂਏਈ ਤੋਂ ਬੰਦੇ ਫੜ ਕੇ ਲੈ ਕੇ ਆਏ ਆ ਰੈੱਡ ਕਾਰਨਰ ਨੋਟਿਸ ਜਾਰੀ ਕਰਕੇ। ਪੰਜਾਬ ਨੂੰ ਵਰਦਾਨ ਹੈਗਾ, ਪੰਜਾਬ ਦੁਬਾਰੇ ਉੱਠ ਖੜੂਗਾ, ਬਸ਼ਰਤੇ ਕਿ ਪੰਜਾਬ ਦੇ ਵਿੱਚ ਰਹਿਣ ਵਾਲੇ ਆਪਣੇ ਉਹ ਨਾ ਵਿੱਚ ਅੜਿੱਕਾ ਲਾਉਣ। ਪੰਜਾਬ ਹਮੇਸ਼ਾ, ਚਾਹੇ ਮਹਾਰਾਜਾ ਰਣਜੀਤ ਸਿੰਘ ਵੇਲੇ ਤੋਂ ਦੇਖ ਲਓ, ਜਦੋਂ ਵੀ ਪੰਜਾਬ ਹਾਰਿਆ ਆਪਣੇ ਬੰਦਿਆਂ ਦੀ ਵਜ੍ਹਾ ਕਰਕੇ ਹਾਰਿਆ। ਵਿੱਚੋਂ ਜਿਹੜੇ ਗਦਾਰ ਨਿਕਲਦੇ ਆ, ਵਿੱਚੋਂ ਜਿਹੜਾ ਚਿੱਟਾ ਖੂਨ ਨਿਕਲਦਾ ਉਹਨਾਂ ਕਰਕੇ ਹਾਰਿਆ। ਅੰਗਰੇਜ਼ਾਂ ਨੇ ਇਹੀ ਕੀਤਾ ਸੀਗਾ। ਮਹਾਰਾਜਾ ਦਲੀਪ ਸਿੰਘ, ਮਹਾਰਾਣੀ ਜਿੰਦਾ ਕਿੱਧਰ ਲੈ ਗਏ ਉਹ? ਆਪਣਿਆਂ ਨੇ ਚੁਗਲੀਆਂ ਕਰਕੇ ਉਹਨਾਂ ਨੂੰ ਪਹਿਲਾਂ ਯੂਪੀ ਭੇਜਤਾ, ਮੁੜ ਕੇ ਉੱਧਰ ਲੈ ਗਏ, ਚਲੋ ਜੀ ਖਤਮ, ਅਗਲੀਆਂ ਪੀੜ੍ਹੀਆਂ ਖਤਮ। ਇਸ ਕਰਕੇ ਹਿਸਟਰੀ ਤੋਂ ਸਿੱਖਿਆ ਲੈ ਲਈਏ। ਪੰਜਾਬ ਤੇ ਸੰਕਟ ਆਇਆ, ਕੋਈ ਗੱਲ ਨਹੀਂ, ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਪੰਜਾਬੀ ਐਸੇ ਜਜ਼ਬੇ ਵਾਲੇ ਬੰਦੇ ਆ, ਐਸੀ ਕੌਮ ਹੈ ਕਿ ਜਦੋਂ ਇਕੱਠੇ ਹੋ ਜਾਣ, ਜਿਹੜੇ ਵੱਡੇ ਤੋਂ ਵੱਡਾ ਜਿਹੜਾ ਸੰਕਟ ਆ ਉਹ ਵੀ ਛੋਟਾ ਲੱਗਣ ਲੱਗ ਜਾਂਦਾ ਹੈ। ਕੁਦਰਤੀ ਆਫਤਾਂ ਪੰਜਾਬੀਆਂ ਪੰਜਾਬੀਆਂ ਦੇ ਏਕੇ ਮੂਹਰੇ ਗੋਡੇ ਟੇਕ ਦਿੰਦੀਆਂ ਨੇ। ਅੱਜ ਤੋਂ ਨਹੀਂ, ਬਹੁਤ ਚਿਰ ਪਹਿਲਾਂ ਤੋਂ ਹੈ। ਸਾਰਾਗੜ੍ਹੀ ਚ ਕਿੰਨੇ ਸੀ? ਇੱਕੀ ਸੀ। ਦੇਖ ਲਓ ਅੱਜ ਉਹ ਅੰਗਰੇਜ਼ ਕਹਿੰਦੇ ਯਾਰ ਲੜਾਈ ਇਹ ਹੋਈ ਹੈ, ਇੱਕੀ ਜਾਣੇ ਨੇ ਉੱਥੇ ਜਿੱਥੇ ਆਪਣੇ ਰਾਜਸਥਾਨ ਵਾਲੇ ਬਾਰਡਰ ਤੇ ਜਿੱਥੇ ਟੈਂਕ ਖੜਾ ਜੀ ਉੱਥੇ ਲੋਂਗੇ ਵਾਲਾ ਕੁਲਦੀਪ ਚਾਂਦਪੁਰੀ, ਕਿੰਨੇ ਜਾਣੇ ਸੀ? ਮਿਲਟਰੀ ਹਵਾਈ ਫੌਜ ਆਉਣ ਤੱਕ ਡੇਢ ਦਿਨ ਕੱਟਣਾ ਸੀ, ਇੱਕ ਰਾਤ ਸੀ, ਅੱਧਾ ਦਿਨ ਸੀ, ਕੱਟ ਗਏ ਉਹ। ਕਹਿੰਦੇ ਆਓ, ਉਹ ਕਹਿੰਦੇ ਭੱਜ ਸਕਦੇ ਹੋ ਤੁਸੀਂ? ਕਹਿੰਦੇ ਨਹੀਂ ਅਸੀਂ ਨਹੀਂ ਜਾਂਦੇ, ਇੱਥੇ ਖੜਾਂਗੇ। ਉੱਥੇ ਟੈਂਕ ਖੜਾ ਉਹਨਾਂ ਦਾ।
ਸਵਾ ਲੱਖ ਨਾਲ ਇੱਕ ਲੜਾਉਂਦੇ ਰਹੇ ਸਾਡੇ ਗੁਰੂ ਜੀ, ਚਿੜੀਆਂ ਤੋਂ ਬਾਜ ਤੁੜਾਉਂਦੇ ਰਹੇ ਸਾਡੇ ਗੁਰੂ ਜੀ। ਸੋ ਇਸ ਕਰਕੇ ਕਿਸੇ ਤੇ ਆਪਦਿਆਂ ਤੇ ਸ਼ੱਕ ਨਾ ਕਰੋ ਕਿ ਪਤਾ ਨਹੀਂ ਪੈਸੇ ਨਾ ਦਿਓ ਇਹਨਾਂ ਨੂੰ, ਇਹ ਤਾਂ ਐਂ ਕਰ ਦੇਣਗੇ। ਅਸੀਂ ਐਂ ਵਾਲੇ ਹੈ ਨਹੀਂ ਜਨਾਬ, ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡ ਕੇ ਆਏ ਆ। ਵੈਨਕੂਵਰ, ਟੋਰਾਂਟੋ, ਅੱਜ ਵੀ ਕਹਿੰਦੇ ਨੇ ਕੈਲਗਰੀ, ਐਡਮਿੰਟਨ ਵਾਲੇ, ਮੈਲਬਰਨ ਵਾਲੇ, ਸਿਡਨੀ ਵਾਲੇ, ਉਹ ਕਹਿੰਦੇ ਯਾਰ ਤੇਰੇ ਸ਼ੋਆਂ ਨੂੰ ਮਿਸ ਕਰਦੇ ਆ, ਜਿੰਨੇ ਮਰਜ਼ੀ ਪੈਸੇ ਲੈ ਲਈ। ਮੈਂ ਕਹਿੰਦਾ ਹੁਣ ਪੈਸੇ ਜੋ ਰੱਬ ਨੇ ਡਿਊਟੀ ਲਾਤੀ, ਹੁਣ ਪੈਸੇ ਵਾਲਾ ਨਹੀਂ, ਹੁਣ ਹੁਣ ਅਗਲਾ ਕਿਨਾਰਾ ਹੀ ਦਿਖਦਾ, ਹੁਣ ਪਿਛਲਾ ਨਹੀਂ ਦੇਖਣਾ। ਸੋ ਪੈਸਾ ਪੂਸਾ ਸਭ ਇੱਥੇ ਹੀ ਰਹਿ ਜਾਂਦਾ ਜਨਾਬ। ਇੱਥੇ ਬੜੇ ਬੜੇ ਧਨਾੜ ਆਏ ਆ, ਬਾਅਦ ਚ ਉਹਨਾਂ ਦੇ ਚਾਚੇ ਤਾਏ ਜਵਾਈ ਪਤਾ ਨਹੀਂ ਕੌਣ ਕੌਣ ਖਾਂਦਾ ਪੈਸੇ ਉਹਨਾਂ ਦੇ, ਫਿਰ ਕੋਈ ਨਾਲ ਥੋੜੀ ਲੈ ਕੇ ਜਾਂਦਾ। ਬਸ ਇਹ ਚਾਰ ਕੰਮ ਚੰਗੇ ਕਰ ਜਾਓਗੇ ਤਾਂ ਲੋਕ ਯਾਦ ਰੱਖ ਲੈਣਗੇ, ਨਹੀਂ ਤਾਂ ਇੱਥੇ ਆਈ ਹੈ ਦੁਨੀਆ, ਜਾਂਦੀ ਰਹੀ ਹੈ। ਸੋ ਅੱਜ ਪੰਜਾਬ ਸੰਕਟ 'ਚ ਹੈ, ਜਦੋਂ ਵੀ ਦੇਸ਼ ਸੰਕਟ 'ਚ ਆਇਆ ਪੰਜਾਬ ਮੂਹਰੇ ਖੜਾ ਜੀ। ਆਜ਼ਾਦੀ ਵੇਲੇ ਨੱਬੇ ਪਰਸੈਂਟ ਕੁਰਬਾਨੀਆਂ ਪੰਜਾਬੀਆਂ ਦੀਆਂ। ਜਾ ਕੇ ਅੰਡੇਮਾਨ ਨਿਕੋਬਾਰ ਦੇਖ ਲਓ, ਜਿਹਨੂੰ ਕਾਲਾ ਪਾਣੀ ਕਹਿੰਦੇ ਸੀ, ਫਾਂਸੀਆਂ ਦੇ ਕਾਲੇ ਪਾਣੀਆਂ ਦੇ ਨਾਂ ਲਿਖੇ ਹੋਏ ਨੇ, ਨੱਬੇ ਪਰਸੈਂਟ ਨਾਂ ਸਾਡੇ ਪੰਜਾਬੀਆਂ ਦੇ। ਦੇਸ਼ ਪਸ਼ੂਆਂ ਵਾਲੀ ਕਣਕ ਖਾਂਦਾ ਸੀ, ਬਾਹਰੋਂ ਮੰਗਾਉਂਦਾ ਸੀ, ਹਰੀ ਕ੍ਰਾਂਤੀ ਦਾ ਦਿੱਤਾ ਸੁਨੇਹਾ, ਧਰਤੀ ਖਰਾਬ ਕਰ ਲਈ, ਪਾਣੀ ਥੱਲੇ ਛੇ ਸੌ ਫੁੱਟ ਤੇ ਲੈ ਗਏ, ਪਰ ਦੇਸ਼ ਦਾ ਅਨਾਜ ਦੇ ਭੰਡਾਰ ਭਰਤੇ। ਵਾਹ ਵੀ ਵਾਹ, ਪੰਜਾਬ ਪੰਜਾਬ ਪੰਜਾਬ। ਤੇ ਜਦੋਂ ਆਉਂਦਾ ਪੰਜਾਬ ਤੇ ਸੰਕਟ, ਨਹੀਂ ਜੀ ਪੈਸੇ ਤਾਂ ਨਹੀਂ ਮਿਲेंगे ਆਪਕੇ, नहीं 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 नहीं, आप अपना ही करो जी, बस इतनी ही है हमारे पास तो। ਕਮਾਲ ਹੈ ਯਾਰ, ਉਦੋਂ ਦੇਸ਼ ਕਿਉਂ ਨਹੀਂ ਖੜਦਾ ਸਾਡੇ ਨਾਲ ਫਿਰ? ਅੱਜ ਵੀ ਉਸ ਆਜ਼ਾਦੀ ਨੂੰ ਕਾਇਮ ਰੱਖਣ ਵਾਸਤੇ ਵੀ ਸਾਡੇ ਖੜੇ ਨੇ, ਕਾਰਗਿਲ ਤੋਂ ਲੈ ਕੇ ਜੈਸਲਮੇਰ ਤੱਕ, ਉਹ 'ਚ ਵੀ ਸਾਡੇ ਹੀ ਨੇ। ਪਹਿਲੀ ਗੋਲੀ ਸਾਡੀ ਹਿੱਕ ਤੇ, ਤੇ ਜਿਹੜੇ ਪਠਾਨਕੋਟ ਦੀਨਾਨਗਰ ਆਏ ਸੀ ਉਹ ਕਿਤੇ ਇੱਥੇ ਆਏ ਸੀ? ਉਹ ਦਿੱਲੀ ਜਾਣਾ ਸੀ ਉਹਨਾਂ ਨੇ, ਇੱਥੇ ਰੋਕੇ ਨੇ ਅਸੀਂ, ਸਾਡੇ ਸ਼ਹੀਦ ਹੋ ਗਏ ਸਾਡੇ ਪੁਲਿਸ ਵਾਲੇ ਵੀ, ਸਾਡੇ ਆਮ ਸਿਵਲੀਅਨ ਵੀ, ਤੇ ਉਹਦਾ ਉਹਦਾ ਖਰਚਾ ਪਾਤਾ ਸਾਢੇ ਸੱਤ ਕਰੋੜ। ਮੈਂ ਉਦੋਂ ਐਮਪੀ ਸੀਗਾ, ਸਾਢੇ ਸੱਤ ਕਰੋੜ ਰੁਪਏ ਪੈਰਾਮਿਲਟਰੀ ਦਾ ਖਰਚਾ ਪਾਤਾ ਜੀ ਦੀਨਾਨਗਰ ਦਾ ਤੇ ਪਠਾਨਕੋਟ ਦਾ। ਕਹਿੰਦੇ ਅਸੀਂ ਉੱਥੋਂ ਤੋਂ ਮਿਲਟਰੀ ਭੇਜੀ ਸੀ। ਮੈਂ ਰਾਜਨਾਥ ਜੀ ਕੋਲ ਗਿਆ, ਨਾਲ ਸਾਧੂ ਸਿੰਘ ਜੀ ਨੂੰ ਲੈ ਗਿਆ। ਮੈਂ ਕਿਹਾ ਸਾਡੇ ਐਮਪੀ ਲੈਡ ਚੋਂ ਕੱਟ ਲਓ ਜੀ, ਸਾਨੂੰ ਵੀ ਕਿਰਾਏ ਤੇ ਦਿੰਦੇ ਹੋ ਤੁਸੀਂ ਫੌਜ, ਅਸੀਂ ਕੋਈ ਦੇਸ਼ ਦੇ ਦੇਸ਼ ਦਾ ਹਿੱਸਾ ਹੀ ਹੈ ਨਹੀਂ, ਫੌਜ ਸਾਨੂੰ ਕਿਰਾਏ ਤੇ ਦਿੰਦੇ ਹੋ, ਸਾਡੇ ਹੀ ਮੁੰਡੇ ਨੇ ਉਹ ਚ, ਸਾਢੇ ਸੱਤ ਕਰੋੜ ਰੁਪਏ ਸਾਡੇ ਮੇਰੇ ਐਮਪੀ ਲੈਡ ਚੋਂ ਕੱਟ ਲਓ। ਮੈਂ ਕਿਹਾ ਜੀ। ਕਹਿੰਦੇ ਨਹੀਂ ਯਾਰ ਬਾਹਰ ਜਾ ਕੇ मत बताना यार, हम इसको ਵੇਵ ਆਫ कर देते हैं ਸਾਨੂੰ। ਮੈਂ ਕਿਹਾ ਜੀ ਉਹ ਤਾਂ ਦਿੱਲੀ ਵਾਸਤੇ ਆਉਂਦੇ ਨੇ, ਅਸੀਂ ਤਾਂ ਰੋਕਦੇ ਆ ਉਹਨਾਂ ਨੂੰ, ਫਿਰ ਅੱਗੇ ਤੁਸੀਂ ਐਂ ਕਰੋਗੇ, ਤੁਸੀਂ ਪੈਸੇ ਲਿਆ ਕਰੋਗੇ, ਅਸੀਂ ਕਹਿ ਦਿਆ ਕਰਾਂਗੇ ਭਾਈ ਲੰਘ ਜਾਓ, ਸੱਤ ਕਰੋੜ ਤੋਂ ਪੈਸੇ ਹੈ ਨਹੀਂ, ਤੁਸੀਂ ਲੰਘ ਜਾਓ, ਆਪ ਹੀ ਰੋਕ ਲੈਣਗੇ ਤੁਹਾਨੂੰ ਉੱਥੇ ਦਿੱਲੀ। ਅਸੀਂ ਨਾਲੇ ਮਰੀਏ ਨਾਲੇ ਪੈਸੇ ਭਰੀਏ। ਆਹੀ ਭਾਖੜਾ ਡੈਮ ਦਾ, ਪੌਂਗ ਡੈਮ ਦਾ, ਸੀਆਈਐਸਐਫ ਲਾਤੀ ਲਾਤੀ, ਕੋਈ ਗੱਲ ਨਹੀਂ, ਮੂਹਰੇ ਤਾਂ ਪੰਜਾਬ ਪੁਲਿਸ ਹੀ ਹੈ। ਐ ਕਿਵੇਂ ਤੁਸੀਂ ਸਾਡਾ ਪਾਣੀ ਲੈ ਜਾਓਗੇ ਧੱਕੇ ਨਾਲ? ਚੇਅਰਮੈਨ ਆਪ ਫੱਟੇ ਖੋਲਣ ਤੇ ਲਾ ਰੱਖਿਆ, ਕਮਾਲ ਹੈ ਯਾਰ। ਚੇਅਰਮੈਨ ਦਾ ਇਹ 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 ਕੰਮ ਹੁੰਦਾ ਕਿ ਮੈਂ ਫੱਟਾ ਖੋਲਣ ਜਾਊਂਗਾ ਅੱਜ।
ਤਾਂ ਹੀ ਫਿਰ ਮੁੱਖ ਮੰਤਰੀ ਨੂੰ ਜਾਣਾ ਪੈਂਦਾ ਵੀ ਆ ਜਾ ਫਿਰ ਉੱਥੇ। ਸੋ ਇਸ ਕਰਕੇ ਕੋਈ ਸਾਡੀ ਰੋਂਗ ਟੈਨਸ਼ਨ ਨਹੀਂ, ਦਿਲ 'ਚ ਕੋਈ ਖੋਟ ਨਹੀਂ, ਨੀਤਾਂ ਸਾਫ਼ ਨੇ। ਪੰਜਾਬ ਨੂੰ ਸਭ ਤੋਂ ਵਧੀਆ ਮੌਕਾ ਇਸ ਵਕਤ ਕਿ ਆ ਜਿਹੜਾ ਉਹ ਟਰੰਪ ਉੱਥੇ ਕਰੀ ਜਾਂਦਾ ਕਿ ਜਿਹੜਾ ਵੀਜ਼ਾ ਇੱਕ ਲੱਖ ਡਾਲਰ ਦਾ ਕਰਤਾ, ਕੋਈ ਨਹੀਂ ਜਾਣਾ ਉੱਥੇ, ਕੰਪਨੀਆਂ ਇੱਧਰ ਆਉਣਗੀਆਂ, ਇੰਜੀਨੀਅਰ ਸਾਡੇ ਨੇ, ਠੀਕ ਹੈ ਨਾ। ਉਹ ਹੁਣ ਬੜਾ ਵਧੀਆ ਮੌਕਾ ਹੈ, ਮੋਹਾਲੀ ਨੂੰ I T ਹੱਬ ਬਣਾ ਲਈਏ। ਲੁਧਿਆਣੇ ਦੇ ਵਿੱਚ ਮੈਂ ਹੁਣ ਜਾ ਰਿਹਾ ਉਨੱਤੀ ਤਰੀਕ ਤੋਂ, ਉਨੱਤੀ ਦੀ ਸ਼ਾਮ ਨੂੰ ਇੱਥੋਂ ਸੈਸ਼ਨ ਤੋਂ ਬਾਅਦ ਜਾਊਂਗਾ, ਉਨੱਤੀ ਤੀਹ ਦਿੱਲੀ ਤੇ ਗੁੜਗਾਉਂ ਦੇ ਵਿੱਚ ਇੰਡਸਟਰੀਲਿਸਟਾਂ ਨਾਲ ਮਿਲਦੇ ਹਾਂ, ਆਈ ਕੰਟੈਕਟ ਕਰਾਂਗੇ ਤਾਂ ਉਹ ਆ ਜਾਣਗੇ। ਟਾਟਾ ਵੀ ਆ ਗਿਆ, ਸਨਾਤਨ ਟੈਕਸਟਾਈਲ ਆ ਗਈ, ਗੋਦਰੇਜ ਆ ਗਿਆ, ਕਾਰਗਿਲ ਵਾਲੇ ਆ ਗਏ ਤੇ ਰਾਜਪੁਰੇ ਤੋਂ ਜੇ ਐਸ ਡਬਲਿਊ ਆ ਗਿਆ। ਇਹ ਡੇਢ ਲੱਖ ਕਰੋੜ ਦਾ ਜਿਹੜਾ ਇਨਵੈਸਟਮੈਂਟ ਆ ਗਈ। ਮੈਂ ਕੋਈ ਐਮਓਯੂ ਨਹੀਂ ਕਹਿੰਦਾ ਕਿ ਐਮਓਯੂ ਕੀਤੇ ਨੇ ਪੰਜ ਲੱਖ ਕਰੋੜ ਦੇ, ਮੁੜ ਕੇ ਕੋਈ ਨਹੀਂ ਆਉਂਦਾ। ਐਮਓਯੂ ਤਾਂ ਐਮਓਯੂ ਰਹਿ ਜਾਂਦਾ। ਪਹਿਲਾਂ ਵੀ ਕੀਤਾ ਸੀਗਾ ਅਕਾਲੀ ਦਲ ਨੇ ਇੱਥੇ ਮੋਹਾਲੀ ਇਨਵੈਸਟ ਪੰਜਾਬ ਦਾ, ਉਹ ਲਾ ਲੀਆਂ ਸੀ ਲਿਆ ਕੇ ਦੁਬਈ ਤੋਂ ਖਜੂਰਾਂ, ਹਨਾ, ਖਜੂਰਾਂ ਜਿਹੀਆਂ ਲਾਤੀਆਂ ਤੇ ਚਲੋ ਕੋਈ ਨਹੀਂ, ਵੱਡੇ ਵੱਡੇ ਆਉਣੇ ਸੀ, ਜ਼ਿਆਦਾ ਵੱਡੇ ਆਉਣੇ ਸੀ, ਚਲੋ ਨਾਲ ਉੱਤੇ ਦੀਪਮਾਲਾ ਜੀ ਕਰਤੀ ਵੀ ਚਲੋ ਉਹਨਾਂ ਨੂੰ ਚੰਗਾ ਲੱਗੇ ਪੰਜਾਬ ਦਾ ਮਾਹੌਲ। ਪੰਜ ਲੱਖ ਕਰੋੜ ਦੇ ਐਮਓਯੂ ਹੋ ਗਏ, ਕੋਈ ਨਹੀਂ ਆਇਆ ਜੀ। ਤਿੰਨ ਕੁ ਮਹੀਨਿਆਂ ਬਾਅਦ, ਮੈਂ ਤਾਂ ਉਦੋਂ ਹਜੇ ਇਸ ਲਾਈਨ 'ਚ ਹੈ ਨਹੀਂ ਸੀਗਾ, ਤੇ ਮੈਂ ਕਿਤੇ ਉਧਰ ਲੰਘਿਆ ਬਾਦਲ ਪਿੰਡ ਵਿੱਚ ਦੀ, ਖਜੂਰਾਂ ਉੱਥੇ ਇਹਨਾਂ ਦੇ ਘਰ ਮੂਹਰੇ। ਮੈਂ ਕਿਹਾ ਯਾਰ ਇਹ ਕਿਹਾ ਜੀ ਮਿੱਟੀ ਆ ਗਈ ਵੀ ਖਜੂਰਾਂ ਪੈਦਾ ਕਰਦੀ ਜਿਹੜੀ, ਵੀ ਤਾਂ ਟਿੱਬੇ ਨੇ ਯਾਰ ਬਾਦਲ ਪਿੰਡ ਦੇ, ਲੰਬੀ ਪਿੰਡ ਦੇ, ਹਨਾ, ਨਰੂਆਣੇ ਦੇ। ਕਹਿੰਦੇ ਜੀ ਇਹ ਖਜੂਰਾਂ ਇੱਥੇ ਨਹੀਂ ਹੋਈਆਂ। ਮੈਂ ਕਿੱਥੇ? ਕਹਿੰਦੇ ਉਹ ਦੁਬਈ ਵਾਲੇ ਜਿਹੜੀਆਂ ਪਹਿਲਾਂ ਮੋਹਾਲੀ ਲੱਗੀਆਂ ਸੀ, ਇਹ ਇੱਥੇ ਆ ਗਈਆਂ ਹੁਣ। ਲੈ ਖਜੂਰਾਂ ਹੀ ਲੈ ਗਏ, ਦੱਸੋ ਪੱਟ ਕੇ, ਦੱਸੋ ਹੱਦ ਹੈ ਯਾਰ। ਆਹ ਆ ਖੱਟਿਆ ਆਪਾਂ ਇਨਵੈਸਟ ਪੰਜਾਬ ਚੋਂ, ਇਨਵੈਸਟ ਖਜੂਰ। ਫਿਰ ਫਿਰ ਕਿਵੇਂ ਭਾਲਦੇ ਸੀਟਾਂ ਹੋ ਇੱਥੋਂ? ਜਦੋਂ ਦੇਖੋ ਜਿਹੜੇ ਪਾਸੇ ਮੈਂ ਦੇਖਦਾ ਕਹਿੰਦੇ ਸਾਰਾ ਕੰਮ ਬਾਦਲ ਸਾਹਿਬ ਨੇ ਕੀਤਾ ਹੋਇਆ, ਇੱਧਰ ਵੀ ਦੇਖਦਾ ਸਾਰੇ ਬਾਦਲ ਸਾਹਿਬ ਨੇ ਕੀਤੇ ਹੋਇਆ। ਮੈਂ ਕਿਹਾ ਜਦੋਂ ਬਰਗਾੜੀ ਵਿੱਚ ਦੀ ਲੰਘਦੇ ਹੋ ਦੇਖਦੇ ਹੋ, ਜਦੋਂ ਕੋਟਕਪੂਰੇ ਵਿੱਚ ਦੀ ਲੰਘਦੇ ਹੋ ਦੇਖਦੇ ਹੋ ਥੋੜਾ ਜਿਹਾ ਆਲੇ ਵੀ ਕੀ ਕੀਤਾ ਹੋਇਆ, ਬਹਿਬਲ ਕਲਾਂ ਵਿੱਚ ਦੀ ਲੰਘਦੇ ਹੋ ਦੇਖਦੇ ਹੋ ਵੀ ਗੋਲੀ ਇੱਥੇ ਵੀ ਬਾਦਲ ਸਾਹਿਬ ਨੇ ਚਲਵਾਈ ਸੀ। ਉਦੋਂ ਅੱਖਾਂ ਮੀਚ ਲੈਂਦੇ, ਨੀਂਦ ਆ ਜਾਂਦੀ ਹੋਣੀ ਉਦੋਂ। ਕਬੂਤਰਾਂ ਦੇ ਅੱਖਾਂ ਮੀਚਣ ਨਾਲ ਬਿੱਲੀਆਂ ਨਹੀਂ ਭੱਜਦੀਆਂ। ਸੱਚਾਈ ਦਾ ਸਾਹਮਣਾ ਕਰੋ, ਸਮੱਸਿਆਵਾਂ ਦਾ ਸਾਹਮਣਾ ਕਰੋ। ਨੈਲਸਨ ਮੰਡੇਲਾ ਨੂੰ ਕਿਸੇ ਨੇ ਪੁੱਛਿਆ ਲੀਡਰ ਕਿਹਨੂੰ ਮੰਨਦੇ ਲੋਕ? ਉਹ ਕਹਿੰਦਾ ਜਦੋਂ ਖੁਸ਼ੀ ਦਾ ਮੌਕਾ ਹੋਵੇ ਕੌਮ ਤੇ ਤਾਂ ਕੌਮ ਨੂੰ ਅੱਗੇ ਕਰੋ, ਆਪ ਪਿੱਛੇ ਹੋ ਜਾਓ, ਲੈਟ them enjoy, ਕੌਮ ਨੂੰ ਇੰਜੋਏ ਕਰ ਲੈਣ ਦਿਓ। ਜਦੋਂ ਕੌਮ ਤੇ ਕੋਈ ਭੀੜ ਪੈ ਜੇ, ਸੰਕਟ ਆ ਜੇ, ਆਪ ਮੂਹਰੇ ਲੱਗੋ, ਕੌਮ ਨੂੰ ਕਹੋ ਆ ਜਾਓ ਪਿੱਛੇ, ਆਪਾਂ ਇਸ ਸਮੱਸਿਆ ਦਾ ਸਾਹਮਣਾ ਕਰਾਂਗੇ, ਤਾਂ ਲੀਡਰ ਮੰਨਦੇ ਆ।
ਨਹੀਂ ਤਾਂ ਉਲਟਾ ਕਰਦੇ ਆ, ਖੁਸ਼ੀ ਵੇਲੇ ਆਪ ਨੱਚਣ ਲੱਗ ਜਾਂਦੇ ਆ, ਲੋਕਾਂ ਨੂੰ ਵੜਨ ਨਹੀਂ ਦਿੰਦੇ ਉੱਥੇ। ਤੇ ਜਦੋਂ ਆ ਜਾਂਦੀ ਹੈ ਕੋਈ ਭੀੜ, ਪੰਜਾਬੀਓ ਕੁਰਬਾਨੀਆਂ ਵਾਸਤੇ ਤਿਆਰ ਰਹੋ। ਲੈ ਕੁਰਬਾਨੀਆਂ ਅਸੀਂ ਦਈਏ, ਔਰ ਜਿਹੜੇ ਬੋਰਡ ਲੱਗ ਜਾਂਦੇ ਆ। ਐਸ ਵਾਈ ਐਲ ਦੇ ਪੈਸੇ ਹੋਟਲ ਹੋਟਲ ਆਪ ਪਾ ਲਏ ਗੁੜਗਾਉਂ ਚ, ਜਦੋਂ ਆ ਕੇ ਕੋਈ ਥੋੜਾ ਜਿਹਾ ਵੋਟਾਂ ਦੇ ਨੇੜੇ ਤੇੜੇ, ਪੰਜਾਬੀਓ ਕੁਰਬਾਨੀਆਂ ਵਾਸਤੇ ਤਿਆਰ ਰਹੋ। ਸਾਨੂੰ ਉੱਥੇ ਕਮਰਾ ਨਹੀਂ ਮਿਲਦਾ ਉਸ ਹੋਟਲ 'ਚ ਜਿਹੜੇ 'ਚ ਤੁਸੀਂ ਕਰਦੇ ਹੋ, ਤੇ ਸਾਨੂੰ ਕੁਰਬਾਨੀਆਂ ਵਾਸਤੇ ਰੱਖਿਆ ਹੋਇਆ ਬਸ। ਸੋ ਇਹ ਲੋਕ ਸਮਝ ਗਏ, ਨਵੀਂ ਪੀੜ੍ਹੀ ਆ ਗਈ, ਵੋਟਾਂ ਦੀ ਵੀ ਪੀੜ੍ਹੀ ਬਦਲ ਗਈ। ਪਹਿਲਾਂ ਲਾਣੇਦਾਰ ਦੇ ਕਹੇ ਤੇ ਪੱਚੀ ਦੀਆਂ ਪੱਚੀ ਘਰ ਦੀਆਂ ਇੱਕੋ ਥਾਂ ਤੇ ਪੈ ਜਾਂਦੀਆਂ ਸੀ, ਹੁਣ ਲਾਣੇਦਾਰ ਦੀ ਕੋਈ ਨਹੀਂ ਚੱਲਦੀ। ਹੁਣ ਕਹਿੰਦੇ ਬਾਪੂ ਤੂੰ ਆਪਦਾ ਦੇਖ ਲੈ, ਸਾਡਾ ਤਾਂ ਅਸੀਂ ਤਾਂ ਫੈਸਲਾ ਕਰ ਲਿਆ। ਹਰ ਘਰ ਚੋਂ ਤਿੰਨ ਤਿੰਨ ਚਾਰ ਚਾਰ ਗਰੁੱਪਾਂ ਨੂੰ ਵੋਟਾਂ ਪੈਂਦੀਆਂ ਨੇ। ਬੇਬੇ ਜਿਹੜਾ ਬੇਬੇ ਨੂੰ ਮਨਾ ਗਿਆ ਬੇਬੇ ਆ ਗਈ, ਜਿਹੜਾ ਭੈਣ ਨੂੰ ਮਨਾ ਗਿਆ ਭੈਣ ਪਾ ਗਈ ਵਿੱਚ ਹੈ। ਯੰਗ ਜਨਰੇਸ਼ਨ ਕੋਈ ਹੋਰ ਸੋਚਦੀ ਹੈ। ਸੋ ਇਸ ਕਰਕੇ ਯੰਗ ਯੂਥ ਦਾ ਜਿਹੜਾ ਰਿਸਪੈਕਟ ਕਰਨੀ ਸਿੱਖ ਲਈਏ, ਨਹੀਂ ਤਾਂ ਨੇਪਾਲ ਵਾਲਿਆਂ ਨੂੰ ਪੁੱਛ ਲਓ, ਉਹ ਦੱਬੀ ਗਏ ਨੇ, ਦੱਬੀ ਗਏ ਨੇ, ਇੱਕ ਦਿਨ ਫੁਹਾਰਾ ਫੁੱਟਦਾ ਫਿਰ। ਆਹ ਦੇਖ ਲਓ ਲਦਾਖ ਕੀ ਹੋਇਆ, ਆਹ ਦੇਖ ਲਓ ਪਟਨੇ 'ਚ ਕੀ ਚੱਲ ਰਿਹਾ, ਆਹ ਦੇਖ ਲਓ ਉੱਤਰਾਖੰਡ ਦੇ ਵਿੱਚ ਪੇਪਰ ਲੀਕ ਹੋਇਆ ਤੇ ਦੇਖ ਲਓ ਕੀ ਹਾਲ ਹੈ। ਸੋ ਲੋਕਾਂ ਦੇ ਜਜ਼ਬਾਤਾਂ ਨੂੰ ਸਮਝੋ ਜੀ। ਯੂਥ ਜਿਹੜਾ ਉਹ ਕੁਝ ਕਰਨਾ ਚਾਹੁੰਦਾ ਹੈ, ਤੁਸੀਂ ਉਹਨਾਂ ਦੇ ਮੌਕੇ ਨਾ ਖੋਹੋ, ਤੁਸੀਂ ਉਹਨਾਂ ਨੂੰ ਉੱਡਣ ਦਿਓ। ਉਹਨਾਂ ਨੂੰ ਆਲਣਿਆਂ 'ਚ ਕਿਉਂ ਬੰਦ ਕਰੀ ਰੱਖਿਆ? ਉਹਨਾਂ ਨੂੰ ਉੱਡ ਲੈਣ ਦਿਓ, ਕਿਉਂਕਿ ਜਜ਼ਬਾਤ ਜਿੰਨੇ ਦੱਬੋਗੇ ਓਨੇ ਵੱਧਦੇ ਆ, ਫਿਰ ਉਹ ਫਟਦੇ ਆ ਫਿਰ ਲਾਵੇ ਵਾਂਗੂ। ਸੋ ਇਸ ਕਰਕੇ ਆਓ ਸਾਰੇ ਰਲ ਕੇ ਆਪਾਂ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਈਏ। ਮੈਂ ਕੋਈ ਹੋਰ ਬਹੁਤੇ ਐਵੇਂ ਅਫਸਰਾਂ ਨੂੰ ਨਾ ਕਹੀ ਜਾਇਆ ਕਰੋ ਸਸਪੈਂਡ ਕਰੋ ਜੀ, ਇਹ ਤੋਂ ਅਸਤੀਫਾ ਲਓ ਜੀ। ਤੁਹਾਡੇ ਵੇਲੇ ਵੀ ਉਹੀ ਅਫਸਰ ਸੀ ਜਨਾਬ, ਤੁਸੀਂ ਤਾਂ ਐਜੂਕੇਸ਼ਨ ਸੈਕਟਰੀ ਲਾਏ ਹੋਏ ਸੀ। ਉਹ ਮਾਸਟਰਾਂ ਨੂੰ ਪੁੱਛ ਕੇ ਦੇਖੋ, ਉਹੀ ਉਹੀ ਕ੍ਰਿਸ਼ਨ ਕੁਮਾਰ ਹੈ ਜਿਹਨੇ ਜਮਾ ਐਨ ਐਨ ਲੀਹ ਤੇ ਹੋ ਗਿਆ ਸੀ ਕੰਮ, ਜਿੱਦਾਂ ਬਦਲੀ ਹੋਈ ਹੈ ਅਖੰਡ ਪਾਠ ਕਰਾਏ ਨੇ ਵੀ ਚਲੋ, ਕਿਉਂਕਿ ਡਿਸਪਲਿਨ। ਸੋ ਇਹ ਐ ਨਾ ਕਰੋ ਕਿ ਤੁਸੀਂ ਅਫਸਰਾਂ ਦਾ ਦਿਲ ਤੋੜ ਦੋ। ਸਾਡੇ ਨਾਲ ਸਵਾਲ ਜਿੰਨੇ ਮਰਜ਼ੀ ਕਰ ਲਓ। ਸੋ ਕੋਈ ਦੋ ਹਜ਼ਾਰ ਉੱਨੀ ਦੇ ਹੜ੍ਹਾਂ 'ਚ ਪੂਰਾ ਜਲੰਧਰ ਡੁੱਬ ਗਿਆ ਸੀਗਾ ਜੀ, ਕਿਸੇ ਜੱਜ ਤੋਂ ਇਨਕੁਆਇਰੀ ਕਰਾਈ ਸੀ ਦੋ ਹਜ਼ਾਰ ਉੱਨੀ 'ਚ? ਉਹ ਤਾਂ ਆਪ ਹੀ ਜੱਜ ਬਣੇ ਹੋਏ ਸੀਗੇ। ਸੋ ਫਲੱਡ ਕੰਟਰੋਲ ਦੀ ਮੀਟਿੰਗ ਜਿਹੜੀ ਹੈ ਅਸੀਂ ਇੱਕੀ ਚਾਰ ਨੂੰ ਕਰ ਲਈ ਸੀ, ਚਾਰ ਚਾਰ ਨੂੰ ਤੋਂ ਚਿੱਠੀ ਲਿਖੀ ਸੀ ਨਾ। ਸੋ ਸੱਤ ਲੱਖ ਕਿਊਸਕ ਰਣਜੀਤ ਸਾਗਰ ਚੋਂ ਕਿੱਥੋਂ ਛੱਡਿਆ ਗਿਆ ਦੱਸੋ ਮੈਨੂੰ? ਪੂਰਾ ਰਿਕਾਰਡ ਹੈ ਜੀ। ਦੋ ਲੱਖ ਪੰਦਰਾਂ ਹਜ਼ਾਰ ਕਿਊਸਕ ਛੱਡਿਆ ਗਿਆ। ਤੇ ਮਾਧੋਪੁਰ ਗੇਟ ਸਤਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਟੁੱਟਿਆ ਕਹਿ ਲਓ ਜਾਂ ਖੁੱਲਿਆ ਕਹਿ ਲਓ, ਜਦ ਕਿ ਗੁਰਦਾਸਪੁਰ ਛੱਬੀ ਨੂੰ ਪਾਣੀ ਆ ਗਿਆ ਸੀਗਾ। ਉੱਥੇ ਹਜੇ ਮਤਲਬ ਪੈਂਤੀ ਘੰਟੇ ਲੱਗਦੇ ਜੀ ਉੱਥੋਂ ਪਹੁੰਚਣ ਨੂੰ, ਪਾਣੀ ਤਾਂ ਪਹਿਲਾਂ ਹੀ ਆ ਗਿਆ ਸੀ ਉੱਥੇ ਗੁਰਦਾਸਪੁਰ ਡੇਰਾ ਬਾਬਾ ਨਾਨਕ ਵਾਲੇ ਪਾਸੇ। ਸੋ ਇਹ ਇਹਨੂੰ ਆਪਾਂ ਨਾ ਇਦਾਂ ਇਹਦੇ ਕਰਕੇ ਆ ਗਿਆ, ਇਹਦੇ ਕਰਕੇ। ਫਿਰ ਉੱਤਰਾਖੰਡ 'ਚ ਵੀ ਅਸੀਂ ਲਿਆਂਦਾ ਜੀ, ਫਿਰ ਫਿਰ ਹਿਮਾਚਲ ਜੰਮੂ 'ਚ ਵੀ ਨੁਕਸਾਨ ਹੋ ਗਿਆ, ਉਹ ਵੀ ਅਸੀਂ। ਇਸ ਵਾਰ ਰਾਜਸਥਾਨ ਜਿੱਥੇ ਪਾਣੀ ਨਹੀਂ ਆਇਆ ਸੀਗਾ, ਜੈਸਲਮੇਰ ਟਿੱਬੇ ਨੇ, ਉੱਥੇ ਪਾਣੀ ਆ ਗਿਆ ਜੀ, ਉਹ 'ਚ ਵੀ ਆਪਾਂ ਹੀ ਕਸੂਰਵਾਰ ਆ। ਕੋਈ ਕੁਦਰਤੀ ਆਫਤ ਹੈ, ਇਹਨੂੰ ਕੁਦਰਤੀ ਆਫਤ ਮੰਨ ਕੇ ਆਪਾਂ ਇਕੱਠੇ ਹੋ ਕੇ ਕੱਲ ਨੂੰ ਜੇ ਪ੍ਰਗਟ ਜੀ ਨੇ ਕਿਹਾ ਕੁਝ ਹੋਰ ਵੀ ਸਾਡੇ ਸੀਨੀਅਰ ਜਿਹੜੇ ਇੱਥੇ ਵਿਧਾਇਕ ਸਾਹਿਬਾਨ ਨੇ, ਇਹ ਜ਼ਰੂਰੀ ਗੱਲ ਹੈ ਕਿ ਸੈਂਟਰ ਨਾਲ ਆਪਾਂ ਨੂੰ, ਮੈਂ ਆਪ ਇਹ ਇਸ ਗੱਲ ਦੇ ਹੱਕ 'ਚ ਹਾਂ, ਅਸੀਂ ਤਾਂ ਹਿੱਕ 'ਚ ਵੱਜਣ ਵਾਲੇ ਹੀ ਆ ਪ੍ਰਗਟ ਜੀ, ਅਸੀਂ ਕਾਗਜ਼ਾਂ ਵਾਲੇ ਘੱਟ ਹਾਂ, ਅਸੀਂ ਅਸੀਂ ਹਿੱਕ ਵਾਲੇ ਹੀ ਹਾਂ, ਠੀਕ ਹੈ ਨਾ? ਅਸੀਂ ਹਿੱਕ 'ਚ ਵੱਜ ਕੇ ਤਾਂ ਆਏ ਹਾਂ, ਤੁਹਾਡੀਆਂ ਹਿੱਕਾਂ 'ਚ ਵੱਜਿਆ ਤਾਂ ਇੱਥੇ ਆਏ ਹਾਂ, ਨਹੀਂ ਵੱਜਣ ਤੁਸੀਂ ਕਿਤੇ ਆਉਣ ਦਿੰਦੇ ਸੀ ਇੱਥੇ ਸਾਨੂੰ? ਸੋ ਅਸੀਂ ਹਿੱਕ 'ਚ ਵੱਜ ਕੇ ਆਏ ਹਾਂ। ਸੋ ਜਿੱਥੇ ਮਰਜ਼ੀ ਕਹਿ ਦਿਓ, ਅਸੀਂ ਕਿਸੇ ਤੋਂ ਨਹੀਂ ਡਰਦੇ, ਕਿਸੇ ਤੋਂ ਕਾਣੇ ਨਹੀਂ, ਕੋਈ ਈਡੀ ਦਾ ਡਰ ਨਹੀਂ ਸਾਨੂੰ, ਕੋਈ ਸੀਬੀਆਈ ਦਾ, ਕੋਈ ਐਨਆਈਏ ਦਾ ਕੋਈ ਡਰ ਨਹੀਂ, ਅਸੀਂ ਕੋਈ ਗਲਤ ਕੰਮ ਨਹੀਂ ਕੀਤਾ, ਠੀਕ ਹੈ ਨਾ? ਸਾਡਾ ਤਾਂ ਪ੍ਰਧਾਨ ਵੀ ਕੱਟਿਆ ਜੇਲ੍ਹ, ਸਾਡਾ ਮਨੀਸ਼ ਸਿਸੋਦੀਆ ਵੀ ਕੱਟਿਆ, ਸੰਜੇ ਸਿੰਘ ਵੀ ਕੱਟਿਆ, ਸਤਿੰਦਰ ਜੈਨ ਵੀ ਕੱਟਿਆ, ਸਾਨੂੰ ਕਰ ਦੇਣਗੇ, ਕਿਹੜੀ ਗੱਲ ਹੈ? ਕੋਈ ਗੱਲ ਨਹੀਂ, ਦੇਸ਼ ਵਾਸਤੇ ਉਹੀ ਲੋਕ ਬਣਾਈ ਬੈਠੇ ਨੇ ਵੀ ਮੈਂ ਸੋਲਾਂ ਸਾਲ ਕੱਟੀ ਹੈ, ਸੋਲਾਂ ਸਾਲ ਤਾਂ ਉਹਨਾਂ ਦੇ ਪੰਜ ਪੰਜ ਦਿਨ ਵੀ ਗਿਣ ਲਈਏ ਤਾਂ ਨਹੀਂ ਬਣਦੀ ਉਹਨਾਂ ਦੀ ਸੋਲਾਂ ਸਾਲ। ਸੋ ਇਸ ਕਰਕੇ ਮੈਂ ਟਾਈਮ ਲੈ ਰਿਹਾ ਪਹਿਲਾਂ ਪਿਆਰ ਨਾਲ, ਜੇ ਇੱਕ ਦੋ ਹੋਰ ਮੀਲ ਈਮੇਲਾਂ ਕਰ ਲੈਂਦੇ ਆ, ਉਹਦੇ ਬਾਅਦ ਕੱਢ ਕੇ ਲੈ ਜਾਂਗੇ ਈਮੇਲਾਂ। ਸੱਤ ਆਰ ਸੀ ਆਰ ਤੇ ਚੱਲਾਂਗੇ ਫਿਰ। ਹੁਣ ਤਾਂ ਉਹਦਾ ਨਾਂ ਪਤਾ ਨਹੀਂ ਕੀ ਰੱਖਤਾ, ਨਾਂ ਹੀ ਬਦਲੀ ਜਾਂਦੇ ਸਾਰਿਆਂ ਦੇ, ਹਨਾ? ਤੇ ਉੱਥੇ ਚੱਲਾਂਗੇ, ਤੁਸੀਂ ਵੀ ਆ ਜਿਓ। ਤੇ ਨਹੀਂ, ਉਹ ਤਾਂ ਬੀਜੇਪੀ ਚ ਨੇ, ਉਹ ਕਾਂਗਰਸੀ ਹੋਰ ਨੇ। ਦੋ ਕਾਂਗਰਸਾਂ ਨੇ ਇੱਥੇ, ਇੱਕ ਤਾਂ ਕਾਂਗਰਸ ਹੈ, ਇੱਕ ਕਾਂਗਰਸ ਬੀਜੇਪੀ ਹੈ, ਬਰੈਕਟ ਚ ਹੈਗੇ ਇਹਨਾਂ ਦੇ ਨੇ ਬੰਦੇ ਤਾਂ। ਉਹ ਪ੍ਰਧਾਨ ਵੀ ਦੇਖੋ, ਮੈਂ ਹਿਸਾਬ ਕਿਤੋਂ ਲਵਾਂ ਜੀ ਹੁਣ ਦੱਸੋ? ਜੇ ਮੈਂ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਬਾਈ ਤੱਕ ਦਾ ਹਿਸਾਬ ਲੈਣਾ ਹੋਵੇ ਵੀ ਦੇਖੋ, ਅਮਰੀਕਾ ਦੇ ਵਿੱਚ ਨਵੰਬਰ ਦੇ ਪਹਿਲੇ ਸੋਮਵਾਰ ਨੂੰ, ਚਾਰ ਸਾਲਾਂ ਬਾਅਦ ਨਵੰਬਰ ਦੇ ਪਹਿਲੇ ਸੋਮਵਾਰ ਨੂੰ ਵੋਟਾਂ ਪੈਂਦੀਆਂ ਨੇ ਜੀ, ਇਹ ਡੇਟ ਫਿਕਸ ਹੈ ਜੀ ਉਹਨਾਂ ਦੀ। ਨਵੰਬਰ ਦਾ ਪਹਿਲਾ ਸੋਮਵਾਰ ਇੱਕ ਤਰੀਕ ਨੂੰ ਵੀ ਆ ਸਕਦਾ, ਦੋ ਨਵੰਬਰ ਨੂੰ ਵੀ ਆ ਸਕਦਾ, ਤਿੰਨ ਨੂੰ ਵੀ ਆ ਸਕਦਾ, ਚਾਰ ਨੂੰ ਵੀ ਆ ਸਕਦਾ, ਪੰਜ ਨੂੰ ਵੀ ਆ ਸਕਦਾ। ਨਵੰਬਰ ਦੇ ਪਹਿਲੇ ਸੋਮਵਾਰ ਵੋਟਾਂ ਪੈਂਦੀਆਂ ਨੇ, ਵੀਹ ਜਨਵਰੀ ਨੂੰ ਉਹ ਜਿਹੜਾ ਚੁਣਿਆ ਹੁੰਦਾ ਹੈ, ਇਲੈਕਟਡ ਪ੍ਰੈਜ਼ੀਡੈਂਟ ਜਿਹੜਾ ਹੁੰਦਾ, ਵੀਹ ਜਨਵਰੀ ਨੂੰ ਓਥ ਲੈਂਦਾ। ਡੇਢ ਮਹੀਨਾ, ਸਾਰਾ ਨਵੰਬਰ, ਲਗਭਗ ਸਾਰਾ ਦਸੰਬਰ, ਦੋ ਫਿਰ ਮਤਲਬ ਦੋ ਮਹੀਨਿਆਂ ਤੋਂ ਜ਼ਿਆਦਾ ਲੱਗ ਜਾਂਦਾ ਹੈ, ਕਿਉਂਕਿ ਵਾਈਟ ਹਾਊਸ ਦੇ ਜਿਹੜੇ ਆਫੀਸਰਸ ਨੇ, ਜਿਹੜੀ ਬਿਊਰੋਕ੍ਰੇਸੀ ਹੈ, ਉਹ ਚੇਂਜ ਹੋਣੀ ਹੁੰਦੀ ਹੈ। ਉਹ ਸਾਰਾ ਦੱਸਦੇ ਨੇ ਵੀ ਇੱਥੋਂ ਆ, ਇੱਥੋਂ ਆਏ। ਜਿਵੇਂ ਡਾਕਟਰ ਜਿਹੜੇ ਨੇ ਉਹ ਸਰਾਣੇ ਆ ਕੇ ਫਾਈਲ ਚੱਕਦੇ ਆ ਵੀ ਕਿਹੜੀ ਕਿਹੜਾ ਟੀਕਾ ਕਿੰਨੇ ਵਜੇ ਲੱਗਿਆ, ਕਿਹੜੀ ਦਵਾਈ ਕਿੰਨੇ ਵਜੇ ਦਿੱਤੀ, ਉਹ ਵੀ ਲਿਖ ਜਾਂਦਾ ਮੈਂ ਇੰਨੇ ਵਜੇ ਦਿੱਤੀ ਹੈ। ਅਗਲਾ ਡਾਕਟਰ ਆ ਕੇ ਉਹ ਦੇਖ ਲੈਂਦਾ। ਉਹ ਟਰਾਂਸਫਰ ਜਿਹੜਾ ਸੱਤਾ ਹੁੰਦੀ ਹੈ, ਉਹਦਾ ਦੱਸਦੇ ਨੇ, ਡੇਢ ਦੋ ਮਹੀਨੇ ਲੱਗ ਜਾਂਦੇ, ਦੋ ਢਾਈ ਮਹੀਨੇ। ਵੀਹ ਜਨਵਰੀ ਨੂੰ ਚੱਕਦੇ ਆ ਉਹ। ਉਹੀ ਗੱਲ ਇੱਥੇ ਕਹਿਣਾ ਮੈਂ ਕਿ ਘੱਟੋ ਘੱਟ ਜੇ ਮੈਂ ਸਤਾਰਾਂ ਤੋਂ ਬਾਈ ਦਾ ਹਿਸਾਬ ਲੈਣਾ ਹੋਵੇ ਕਿ ਜੀ ਆਹ ਕਿੱਥੇ ਕੀ ਕਰ ਗਏ, ਆਹ ਕਿਹੜੀ ਖੱਡ ਨੂੰ ਕਿੱਧਰ ਨੂੰ ਪਾ ਗਏ, ਇਹ ਆਹ ਡੈਮ ਦਾ ਕਿਵੇਂ ਕਰਤਾ, ਕੋਈ ਹਿਸਾਬ ਦੇਣ ਵਾਲਾ ਹੀ ਹੈ ਨਹੀਂ ਜੀ, ਜਿੰਦਾ ਲਾ ਕੇ ਤੁਰ ਗਏ ਸਾਰੇ। ਮੁੱਖ ਮੰਤਰੀ ਤੁਹਾਡਾ ਬੀਜੇਪੀ ਚਲਾ ਗਿਆ, ਪ੍ਰਧਾਨ ਤੁਹਾਡਾ ਬੀਜੇਪੀ ਚਲਾ ਗਿਆ, ਵਿੱਤ ਮੰਤਰੀ ਬੀਜੇਪੀ ਚਲਾ ਗਿਆ, ਕੀ ਤੋਂ ਲਈਏ ਹਿਸਾਬ ਜੀ?
ਜਿੰਦਾ ਲਾ ਕੇ ਤੁਰ ਗਏ, ਘਰ ਖਾਲੀ ਹੈ। ਤੁਸੀਂ ਉਦੋਂ ਹੈ ਨਹੀਂ ਸੀ ਘਰੇ, ਤੁਸੀਂ ਤਾਂ ਦਿੱਲੀ ਸੀ ਮੇਰੇ ਕੋਲੇ। ਤੁਹਾਡੇ ਤੋਂ ਹਿਸਾਬ ਕਿਵੇਂ ਲਈਏ? ਮੈਂ ਕੁੰਡਾ ਸੀ ਕੁੰਡਾ ਖੜਕਾਈ ਜਾਂਦਾ, ਉਹ ਕਹਿੰਦੇ ਕੋਈ ਹੈ ਨਹੀਂ ਭਾਈ। ਗੁਆਂਢੀ ਦੱਸਦੇ ਨੇ, ਕਹਿੰਦਾ ਉਹ ਚਲੇ ਗਏ ਸੀ ਟਰੱਕ ਭਰ ਕੇ, ਉਹ ਤਾਂ ਰਾਤੋਂ ਰਾਤ ਨਿਕਲ ਗਏ, ਜਿਵੇਂ ਉਹ ਕੁਲਧਾਰਾ ਚੋਂ ਨਿਕਲੇ ਸੀ ਪਾਲੀ ਬ੍ਰਾਹਮਣ, ਉਹ ਜੈਸਲਮੇਰ ਕੋਲੇ ਪਚਾਸੀ ਪਿੰਡ ਇਕੱਠੇ ਚੜ ਗਏ ਸੀ ਇੱਕ ਦਿਨ ਚ। ਜਾ ਕੇ ਪਾਲੀ ਸ਼ਹਿਰ ਵਸਾਇਆ ਸੀ ਉਹਨਾਂ ਨੇ। ਉਹ ਜੈਸਲਮੇਰ ਦੇ ਰਾਜੇ ਦਾ ਇੱਕ ਦੀਵਾਨ ਸੀ, ਮੰਤਰੀ ਸੀ, ਉਹ ਤੋਂ ਤੰਗ ਸੀ, ਐਂ ਭੱਜੇ ਉਹ। ਉਹ ਕੌਣ ਕੌਣ ਭੱਜਿਆ? ਜਿਨ੍ਹਾਂ ਦੇ ਆਪਦੇ ਚੱਲਦੇ ਆ ਕੁਛ ਨਾ ਕੁਛ, ਆਪਦੇ ਦਿਲ 'ਚ ਪਾਲਾ ਹੈ। ਜਦੋਂ ਦਿਲ 'ਚ ਪਾਲਾ ਹੋਵੇ ਨਾ, ਚੋਰ ਦੇ ਦਿਲ 'ਚ ਪਾਲਾ ਹੁੰਦਾ, ਉਹਨੂੰ ਡਰ ਹੁੰਦਾ। ਉਹ ਘਰੇ ਪਿਆ, ਉਹਦੇ ਘਰ ਦੇ ਮੂਹਰ ਦੀ ਜਾਂ ਘਰ ਦੇ ਮਗਰਲੇ ਪਾਸੇ ਦੀ ਐਂਬੂਲੈਂਸ ਵੀ ਲੰਘ ਜੇ ਨਾ, ਟੂ ਟੂ ਕਰਦੀ, ਉਹਨੂੰ ਲੈ ਲੈ ਵੀ ਪੁਲਿਸ ਪੈ ਗਈ ਓਏ, ਉਹ ਉਹੀ ਗੁਆਂਢੀਆਂ ਦੇ ਘਰੇ ਛਾਲ ਮਾਰ ਜਾਂਦਾ। ਇੱਥੇ ਵੀ ਇੱਕ ਥੋੜੀ ਚੱਕ ਆਇਆ ਨਹੀਂ ਅੱਜ, ਉਹ ਕਹਿੰਦਾ ਮੈਨੂੰ ਚੱਕਣਗੇ, ਲੈ ਦੱਸ ਸਾਨੂੰ ਕੀ ਲੋੜ ਚੱਕਣ ਦੀ, ਐਂ ਕੋਈ ਐਂ ਚੱਕਦੇ, ਪਰ ਸਾਨੂੰ ਹੋਰ ਕੰਮ ਵੀ ਨੇ ਭਾਈ ਸਰਕਾਰਾਂ ਨੂੰ, ਅਸੀਂ ਇਹੀ ਕੰਮ ਤੇ ਆ। ਜਾਂ ਜੇ ਕੋਈ ਗਲਤ ਕੰਮ ਕਰੂਗਾ ਉਹਨੂੰ ਪੁਲਿਸ ਆ ਜੂ, ਕਾਨੂੰਨ ਆਪਦੇ ਹਿਸਾਬ ਨਾਲ ਕੰਮ ਕਰੂਗਾ। ਜ਼ਮਾਨਤਾਂ ਵੀ ਮਿਲੀਆਂ ਨੇ, ਬਰੀ ਵੀ ਹੋਏ ਨੇ, ਇਹ 'ਚ ਕਿਹੜੀ ਗੱਲ? ਆਪਦਾ ਜੇ ਤੁਸੀਂ ਸੱਚੇ ਹੋ ਤਾਂ ਬਰੀ ਹੋ ਜਾਓਗੇ, ਇਹ 'ਚ ਕਿਹੜੀ ਗੱਲ ਹੈ? ਕੋਈ ਏਦਾਂ ਦੀ ਬਦਲਾਖੋਰੀ ਵਾਲੇ ਹੈ ਹੀ ਨਹੀਂ। ਅਸੀਂ ਸੀਜ਼ਨਲ ਪੋਲੀਟੀਸ਼ੀਅਨ ਨਹੀਂ ਹੈਗੇ ਅਸੀਂ। ਸਾਡੇ ਕੋਈ ਮਾਂ ਪਿਓ ਜਾਂ ਸਾਡੇ ਦਾਦੇ ਪੜਦਾਦੇ ਕੋਈ ਕੋਈ ਕਿਸੇ ਲੁੱਟ 'ਚ ਸ਼ਾਮਲ ਨਹੀਂ ਰਹੇ ਜਨਾਬ। ਕਹਿੰਦੇ ਤਾਂ ਤੁਹਾਨੂੰ ਕਹਿੰਦੇ ਆ ਜ਼ਿਆਦਾ ਤੁਸੀਂ ਆਸਾਨ ਸ਼ਿਕਾਰ ਹੋ ਇਹਨਾਂ ਦਾ। ਮੈਂ ਕਿਹਾ ਸ਼ਿਕਾਰ ਦਾ ਮਤਲਬ ਕੀ ਹੋਇਆ ਜੀ? ਅਸੀਂ ਵੀ ਸਿੱਖਾਂਗੇ ਕੰਮ, ਪਰ ਐਂ ਆ ਵੀ ਐ ਨਹੀਂ ਹੈਗਾ ਕਿ ਸਾਡੇ ਵੀ ਇਹੀ ਕੰਮ ਕਰਨਾ ਹੈ। ਜਿੱਦੇ ਲੋਕਾਂ ਨੇ ਕਹਿਤਾ ਭਾਈ ਤੇਰੇ ਨਾਲੋਂ ਵਧੀਆ ਸਾਨੂੰ ਲੱਭ ਗਿਆ, ਵੋਟਾਂ ਪਾ ਦਿਓ ਭਾਈ, ਕੋਈ ਗੱਲ ਨਹੀਂ। ਅਸੀਂ ਐਨ ਚਿਪਕ ਕੇ ਨਹੀਂ ਬਹਿੰਦੇ। ਤੁਹਾਡੇ 'ਚ ਵੀ ਵੈਰਾਈਟੀ ਤਾਂ ਤੁਹਾਡੇ 'ਚ ਵੀ ਆ, ਹਾਕੀ ਦੇ ਕਪਤਾਨ ਬੈਠੇ ਆ ਤੁਹਾਡੇ 'ਚ, ਬਿਜ਼ਨਸਮੈਨ ਯੂਪੀ ਤੋਂ ਆ ਕੇ ਕਿੱਡਾ ਵੱਡਾ ਅੰਪਾਇਰ ਖੜਾ ਕੀਤਾ, ਰਾਣਾ ਗੁਰਜੀਤ ਜੀ ਬੈਠੇ ਆ। ਤੁਹਾਡੇ 'ਚ ਵੀ ਬਹੁਤ ਸਾਰੇ ਹੋਰ ਵਕੀਲ ਵੀ ਨੇ ਕਾਂਗਰਸ ਦੇ ਵਿੱਚ, ਸਾਡੇ ਕੋਲ ਵੀ ਵਕੀਲ ਨੇ, ਸਾਡੇ ਕੋਲ ਡਾਕਟਰ ਬੈਠੇ ਆ, ਸਾਡੇ ਕੋਲੇ ਐਡਵੋਕੇਟ ਬੈਠੇ ਆ, ਸਾਡੇ ਕੋਲੇ ਜਿਹੜੇ ਆਮ ਪੱਤਰਕਾਰ ਬੈਠੇ ਆ, ਅਜੀਤ ਤੋਂ ਪੱਤਰਕਾਰ ਸੀਗੇ ਨਿਹਾਲ ਸਿੰਘ ਵਾਲਾ ਤੋਂ ਬਿਲਾਸਪੁਰ ਜੀ, ਸਾਡੇ ਪੰਡੋਰੀ ਸਾਹਿਬ ਇਹ ਆਮ ਲੋਕਾਂ 'ਚ ਹੀ ਫਿਰਦੇ ਰਹੇ ਸੀ, ਇਹ ਵੀ ਪੱਤਰਕਾਰੀ ਕਰਦੇ ਰਹੇ ਆ, ਠੀਕ ਹੈ ਨਾ। ਸਾਡੇ ਕੋਲੇ ਵੀ ਬਹੁਤ ਹੈ, ਪਰ ਐ ਨਾ ਕਹੋ ਨਾ ਕਿ ਸਾਡੇ ਵਾਲੇ ਜਮੂਰੇ ਨੇ ਤੇ ਸਾਡੇ ਵਾਲੇ ਦਾ ਮਟੀਰੀਅਲ ਹੈ। ਸਾਡੇ ਵਾਲੇ ਵੀ ਬੰਦੇ ਨੇ, ਠੀਕ ਹੈ, ਮੋਬਾਈਲ ਠੀਕ ਕਰਦੇ ਸੀ, ਹੁਣ ਉਹ ਦਿਮਾਗ ਠੀਕ ਕਰਨ ਲੱਗ ਗਏ, ਇਹ 'ਚ ਕਿਹੜੀ ਗੱਲ ਹੈ? ਜੈਲਸੀ ਨਾ ਕਰਿਆ ਕਰੋ, ਖੂਨ ਕਾਲਾ ਹੋ ਜਾਊਗਾ, ਫਾਇਦਾ ਕੋਈ ਨਹੀਂ। ਸੋ ਮੈਂ ਇਹੀ ਕਹੂੰਗਾ ਕਿ ਆਜੋ ਇਕੱਠੇ ਹੋ ਕੇ ਸਾਰੇ, ਇਤਿਹਾਸ ਯਾਦ ਰੱਖੂਗਾ ਆਪਾਂ ਨੂੰ ਜੇ ਆਪਾਂ ਇਸ ਸੰਕਟ ਚੋਂ ਪੰਜਾਬ ਨੂੰ ਜਿੰਨਾ ਜਲਦੀ ਕੱਢ ਲਾਂਗੇ। ਤੁਹਾਡਾ ਯੋਗਦਾਨ ਵੀ ਯਾਦ ਰਹੂਗਾ ਕਿ ਕੌਣ ਸੀ ਉਸ ਵੇਲੇ ਆਪੋਜੀਸ਼ਨ 'ਚ ਬਈ, ਕੌਣ ਸੀ ਉਸ ਵੇਲੇ ਜਿਨ੍ਹਾਂ ਨੇ ਹੈਲਪ ਕੀਤੀ, ਰਿਕਾਰਡ ਤੇ ਜਾਊਗਾ ਸਾਰਾ, ਕੌਣ ਸੀ ਜਿਨ੍ਹਾਂ ਨੇ ਰੋੜੇ।
ਟੰਗਾ ਅੜਾਈਆਂ ਵਿੱਚ, ਉਹ ਵੀ ਯਾਦ ਰਹੂਗਾ ਸਾਰਾ। ਬ੍ਰਿਟਿਸ਼ ਫੌਜ ਦੇ ਵਿੱਚ ਭਾਰਤੀ ਵੀ ਬਹੁਤ ਸੀਗੇ, ਕੁਝ ਭਾਰਤੀਆਂ ਦੀ ਹੈਲਪ ਵੀ ਕਰ ਦਿੰਦੇ ਸੀ, ਕੁਝ ਐਸੇ ਸੀ ਜਿਹੜੇ ਭਾਰਤੀਆਂ ਤੇ ਜ਼ੁਲਮ ਵੀ ਕਰਦੇ ਸੀ। ਜ਼ੁਲਮ ਵਾਲਿਆਂ ਨੂੰ ਤਾਂ ਕੋਈ ਜਾਣਦਾ ਨਹੀਂ, ਜਿਹਨੇ ਰਾਜਗੁਰੂ ਨੂੰ ਕੋਲਾ ਲਿਆ ਕੇ ਦਿੱਤਾ ਸੀ ਉਹਨੂੰ ਜਾਣਦੇ ਆ ਸਾਰੇ, ਵੀ ਯਾਰ ਲਿਖ ਜਾ ਯਾਰ ਜਾਂਦੇ ਹੋਏ। ਫਾਂਸੀ ਤੋਂ ਅੱਧਾ ਘੰਟਾ ਪਹਿਲਾਂ ਉਹਨੇ ਕੋਲਾ ਮੰਗਾਇਆ ਸੀ, ਕੁਝ ਲਿਖ ਕੇ ਜਾਣਾ ਕੰਧ ਤੇ। ਉਹ ਲਿਖ ਕੇ, ਰਾਜਗੁਰੂ ਕਿਉਂਕਿ ਪੂਨਾ ਤੋਂ ਸੀ, ਹਿੰਦੀ 'ਚ ਲਿਖ ਕੇ ਗਿਆ ਸੀ, "हम भी जी सकते थे चुप रहकर, हम भी जी सकते थे चुप रहकर, हमें भी माँ बाप ने पाला था दुख सहकर।" ਇੰਨੀ ਚੀਜ਼ ਲਿਖੀ, ਅੱਧੇ ਘੰਟੇ ਬਾਅਦ ਫਾਂਸੀ ਹੋ ਗਈ ਜਨਾਬ। ਉਹਨਾਂ ਦੀ ਥੋੜੀ ਬਹੁਤ ਆਤਮਾ ਦੀ ਖਿਆਲ ਹੀ ਕਰ ਲਈ, ਉਹਨਾਂ ਦੀ ਆਤਮਾ ਕਿਵੇਂ ਤੜਫਦੀ ਹੋਊਗੀ। ਇਹ ਵੀ ਇਹਦੇ ਵਾਸਤੇ ਅਸੀਂ ਕਰਾਇਆ ਸੀ ਆਜ਼ਾਦ, ਵੀ ਆਪਸ ਚ ਕਾਮਾਂ ਰੌਲੀ ਪਾਉਣਗੇ, ਲੜਨਗੇ, ਮੈਂ ਓਏ, ਮੈਂ ਓਏ, ਮੈਂ ਓਏ, ਤੂੰ ਓਏ। ਸੋ ਸ਼ਹੀਦਾਂ ਦੀ ਆਤਮਾ ਨੂੰ ਧਿਆਨ 'ਚ ਰੱਖ ਲਈਏ, ਗੁਰੂਆਂ ਦੀਆਂ ਪ੍ਰੇਰਨਾਵਾਂ ਨੂੰ ਧਿਆਨ 'ਚ ਰੱਖ ਲਈਏ, ਪੀਰਾਂ ਫਕੀਰਾਂ ਦੀਆਂ ਸਿੱਖਿਆਵਾਂ ਨੂੰ ਧਿਆਨ 'ਚ ਰੱਖ ਲਈਏ। ਬਰਕਤ ਵਾਲੀ ਧਰਤੀ ਹੈ, ਇੱਥੇ ਆ ਕੇ ਕੋਈ ਭੁੱਖਾ ਨਹੀਂ ਮਰਦਾ। ਸੋ ਇਸ ਕਰਕੇ ਆਪਣੇ ਵੀ ਯਾਰਾਂ ਦੋਸਤਾਂ ਨਾਲ, ਆਪਣੇ ਸਾਰੇ ਕੰਟੈਕਟਸ ਜਿੰਨੇ ਵੀ ਤੁਹਾਡੇ ਨੇ ਪੰਜਾਬ ਵਾਸਤੇ, ਤੁਸੀਂ ਮੈਨੂੰ ਨਾ ਦਿਓ, ਤੁਸੀਂ ਆਪ ਆ ਜਾਓ, ਆਪ ਡਾਇਰੈਕਟ ਲਾ ਦਿਓ, ਸਾਤੋਂ ਪੁੱਛ ਲਓ ਕਿੱਥੇ ਕੀ ਚਾਹੀਦਾ ਹੈ, ਕੰਬਲ ਕਿੱਥੇ ਚਾਹੀਦੇ ਆ, ਮੱਛਰਦਾਨੀਆਂ ਕਿੱਥੇ ਚਾਹੀਦੀਆਂ, ਜਿਹੜੀਆਂ ਸਿਲੇਬਸ ਦੀਆਂ ਕਿਤਾਬਾਂ ਕਿੱਥੇ ਚਾਹੀਦੀਆਂ, ਟਰੈਕਟਰ ਕਿੱਥੇ ਚਾਹੀਦੇ ਆ, ਕੀ ਅਸੀਂ ਅਸੀਂ ਤੁਹਾਨੂੰ ਦੱਸ ਦਾਂਗੇ। ਤੁਸੀਂ ਪੁੱਛੋ ਸਾਤੋਂ, ਤੁਸੀਂ ਆਪ ਡਾਇਰੈਕਟ ਕਰੋ ਜੀ, ਬਿਲਕੁਲ ਕਰੋ, ਅਸੀਂ ਤੁਹਾਡਾ ਐਪਰੀਸ਼ੀਏਟ ਕਰਾਂਗੇ ਤੁਹਾਨੂੰ, ਠੀਕ ਹੈ ਨਾ? ਸੋ ਇਸ ਕਰਕੇ ਮੈਨੂੰ ਉਮੀਦ ਹੈ ਕਿ ਚਲੋ ਕੋਈ ਨਹੀਂ, ਹਿਊਮਨ ਨੇਚਰ ਹੈ, ਤਲਖੀਆਂ ਹੋ ਜਾਂਦੀਆਂ ਨੇ, ਪਰ ਚੰਗਾ ਲੱਗਿਆ ਕਿ ਤੁਸੀਂ ਅੱਜ ਸਾਰਾ ਦਿਨ ਬੈਠੇ ਹੋ, ਸਾਢੇ ਛੇ ਵੱਜ ਗਏ ਤੇ ਸਾਰਾ ਦਿਨ ਤੁਸੀਂ ਆਪ ਵੀ ਹਿੱਸਾ ਲਿਆ, ਸੁਣਿਆ ਵੀ ਹੈ ਸਾਰਿਆਂ ਨੂੰ। ਹਾਂ, ਜੋ ਤੁਹਾਡੇ ਆਪੋਜੀਸ਼ਨ ਦਾ ਰੋਲ ਹੈ ਕਿ ਹੈਲਦੀ ਕ੍ਰਿਟਿਸਿਜ਼ਮ ਅਸੀਂ ਅਸੈਪਟ ਕਰਾਂਗੇ, ਕੋਈ ਕਮੀ ਹੈ ਉਹ ਦੱਸ ਦਿਓ ਹੋਰ ਕਰ, ਕਿਉਂਕਿ ਇਹ ਇਹ ਇੱਕ ਦੂਜੇ 'ਚ ਕਮੀਆਂ ਕੱਢਣ ਦੀ ਬਜਾਏ ਇਹ ਟਾਈਮ ਹੈਗਾ ਆਪਾਂ ਇੱਕ ਦੂਜੇ ਨਾਲ ਹੱਥ ਨਾਲ ਹੱਥ ਮਿਲਾ ਕੇ, ਕਿਉਂਕਿ ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਪਾਵਰਫੁਲ ਰਹੇ ਹਾਂ। ਕੋਈ ਨਾ ਕੋਈ ਅਫਸਰ ਕਿਸੇ ਨਾ ਕਿਸੇ ਨੂੰ ਜਾਣਦਾ ਹੀ ਹੈ, ਕਿਸੇ ਨਾ ਕਿਸੇ ਇਨਫਲੂਐਂਸ ਹੁੰਦਾ ਹੀ ਹੈ ਅਫਸਰ। ਆਪਾਂ ਉਹਨਾਂ ਆਪਣੀਆਂ ਸਾਰੀਆਂ ਜਿੰਨੇ ਜਿੰਨੀਆਂ ਤੁਹਾਡੇ ਕੋਲ ਸ਼ਕਤੀਆਂ ਹੈਗੀਆਂ ਨੇ, ਉਹਨਾਂ ਨੂੰ ਪੰਜਾਬ ਲਈ ਇਸਤੇਮਾਲ ਕਰਕੇ, ਭਾਵੇਂ ਉਹ ਅਫਸਰ ਕਈ ਸੈਂਟਰ 'ਚ ਵੀ ਚਲੇ ਗਏ, ਡੈਪੂਟੇਸ਼ਨ ਤੇ ਚਲੇ ਗਏ ਜਾਂ ਬਦਲੀਆਂ ਹੋ ਗਈਆਂ, ਸੈਕਟਰੀ ਲੈਵਲ ਤੇ ਪਹੁੰਚ ਗਏ, ਉਹਨਾਂ ਨਾਲ ਵੀ ਆਪਣੇ ਜਿਹੜੇ ਸੰਬੰਧ ਨੇ ਉਹਨਾਂ ਦਾ ਫਾਇਦਾ ਉਠਾਈ ਕਿ ਪੰਜਾਬ ਵਾਸਤੇ ਸਾਡੇ ਲਈ ਕੁਝ ਕਰੋ। ਕਿਤੋਂ ਵੀ ਕੋਈ ਥੋੜਾ ਜਿਹਾ ਵੀ ਬੂੰਦ ਬੂੰਦ ਨਾਲ ਸਮੁੰਦਰ ਭਰਦਾ ਹੈ, ਕਿਤੋਂ ਵੀ ਕੋਈ ਹੈਲਪ ਆਉਂਦੀ ਹੈ, ਕਿਤੋਂ ਵੀ ਕੋਈ ਸਹਾਇਤਾ ਆਉਂਦੀ ਹੈ, ਆਪਾਂ ਕੋਈ ਨੋ ਲਿਮਿਟੇਸ਼ਨ, ਨਾ ਮਿਨੀਮਮ ਦੀ ਹੈ ਨਾ ਮੈਕਸਿਮਮ ਦੀ ਹੈ, ਜਿਹੜਾ ਜਿੰਨੇ ਕੁ ਜੋਗਾ ਹੈਗਾ ਉਹ ਸਾਨੂੰ ਦੇ ਦੇ, ਅਸੀਂ ਅਸੀਂ ਸਿੱਧਾ ਪਹੁੰਚਾ ਦਾਂਗੇ। ਜੇ ਉਹ ਸਿੱਧਾ ਪਹੁੰਚਾਉਣਾ ਚਾਹੁੰਦਾ, ਡਾਇਰੈਕਟ ਪਹੁੰਚਾ ਦੇ। ਇਸ ਤਰ੍ਹਾਂ ਦੀ ਕੋਈ ਲਾਲਚ ਨਹੀਂ ਕਿ ਇੱਥੇ ਹੀ ਪੈਸੇ ਪਾਓ ਜੀ, ਇੱਥੇ ਪਾਓ। ਇਸ ਕੰਮ 'ਚ ਅਸੀਂ ਤਾਂ ਇਹ ਕਹਿੰਦੇ ਹਾਂ ਕਿ ਜਿੰਨਾ ਕੋਈ ਹੈਲਪ ਕਿਸੇ ਨੂੰ ਪਹੁੰਚਾਉਂਦਾ ਹੈ, ਉਹ ਉਨਾ ਹੀ ਪੰਜਾਬ ਲਈ ਤਾਂ ਘੱਟ ਹੈ। ਉਨੇ ਛੇਤੀ ਰੀਹੈਬ ਹੋਵਾਂਗੇ, ਉਨੇ ਕਣਕਾਂ ਬੀਜਣਗੀਆਂ, ਇਸ ਪੰਜਾਬ ਦੇ ਵਿੱਚ ਦੁਬਾਰਾ ਗਿੱਧੇ ਭੰਗੜੇ, ਦੁਬਾਰਾ ਕੁਸ਼ਤੀਆਂ ਕਬੱਡੀਆਂ ਫਿਰ ਹੋਣਗੀਆਂ, ਕਿਉਂਕਿ ਪੰਜਾਬ ਦੀ ਧਰਤੀ ਨੂੰ ਬਰਕਤ ਹੈ ਜੀ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਵੀ ਸਾਥ ਦਿੱਤਾ, ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ, ਤੁਸੀਂ ਬਹੁਤ ਖੁੱਲਾ ਟਾਈਮ ਦਿੱਤਾ। ਤੇ ਮੈਨੂੰ ਉਮੀਦ ਹੈ ਕਿ ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ, ਨਗ 'ਚ ਥੋੜਾ ਜਿਹਾ ਫਿੱਕਾਪਣ ਆਇਆ, ਪਰ ਨਗ ਜਿਹੜਾ ਚਮਕੂਗਾ ਔਰ ਐਸਾ ਚਮਕੂਗਾ ਕਿ ਮੁੰਦਰੀ ਜਿਹੜੀ ਹੈ ਉਹ ਨਗ ਕਰਕੇ ਪਛਾਣੀ ਜਾਊਗੀ। ਭਾਰਤ ਮੁੰਦਰੀ ਹੈ ਤੇ ਨਗ ਪੰਜਾਬ ਦਾ, ਤੇ ਇਹਨੂੰ ਚਮਕਾਵਾਂਗੇ ਤੇ ਨੰਬਰ ਇੱਕ ਸੂਬਾ ਜਦੋਂ ਪੰਜਾਬ ਬਣੂਗਾ ਤਾਂ ਦੇਸ਼ ਨੰਬਰ ਇੱਕ ਬਣੂਗਾ। ਫੇਰ ਵਿਸ਼ਵ ਗੁਰੂ ਬਾਰੇ ਸੋਚ ਲਿਓ। ਪਹਿਲਾਂ ਪੰਜਾਬ ਦੀ ਮੈਂ ਸੈਂਟਰ ਸਰਕਾਰ ਨੂੰ ਜਾਂ ਉਹਨਾਂ ਦੇ ਸਾਰੇ ਉਹਨੂੰ ਕਹਿਣਾ ਕਿ ਸਾਡਾ ਸਾਡਾ ਬਾਰ-ਬਾਰ ਸਾਡੇ ਸਬਰ ਦਾ ਇਮਤਿਹਾਨ ਨਾ ਲਓ, ਤੇ ਇਸ ਕਰਕੇ ਜਿੰਨਾ ਸਾਡੀ ਹੈਲਪ ਕੀਤੀ ਜਾ ਸਕਦੀ ਕਰ ਲਓ। ਪੰਜਾਬੀ ਆ, ਪਿਆਰ ਨਾਲ ਸਾਡੀ ਜਾਨ ਵੀ ਲੈ ਲਓ, ਜੇ ਸਾਡੀ ਬਾਂਹ ਮਰੋੜੋਗੇ ਫਿਰ ਅਸੀਂ ਰਿਐਕਟ ਕਰਦੇ ਹਾਂ, ਡਬਲ ਰਿਐਕਟ ਕਰਦੇ ਹਾਂ। ਇਹ ਸਾਡੇ ਸੁਭਾਅ ਸ਼ਾਮਲ ਹੈ। ਬਹੁਤ ਬਹੁਤ ਧੰਨਵਾਦ ਜਨਾਬ।